ਸ਼੍ਰੀ ਅਕਾਲ ਜੀ, ਸਵਾਗਤ ਆ ਜੀ ਨਵੇਂ ਵਲੌਗ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਜੀ 5210 4x4 ਉਹਨਾਂ ਦੀ ਕੌਂਬਿੰਗ ਕਰਨ, ਟਰੈਕਟਰ ਦੀ ਚਲਾ ਕੇ ਦਿਖਾਉਣਾ, ਉਹਨਾਂ ਨੂੰ ਸਮਝਾਉਣਾ ਵੀ ਕਿਹੜੇ ਗੇਅਰ 'ਚ ਚੱਲਣਾ। ਤੇ ਇੱਕ ਉਹ ਬਾਈ ਕਹਿੰਦਾ ਤਾਂ ਵੀ ਫਾਲੇ ਸਾਡੇ ਥੱਲੇ ਲੱਗਦੇ ਨਹੀਂ ਹੈਗੇ ਧਰਤੀ 'ਚ, ਤੇ ਉਹ ਵੀ ਉਹਨਾਂ ਨੂੰ ਦੱਸ ਕੇ ਆਉਣਾ, ਸਮਝਾ ਕੇ ਆਉਣਾ ਵੀ ਕਿੱਦਾਂ ਕਿਆ ਹਿਸਾਬ ਕਿਤਾਬ, ਕਿਹੜੇ ਗੇਅਰ 'ਚ ਪਾਉਣਾ ਹਨਾ। ਤੇ ਬਾਈ ਮਿਲਦੇ ਆ ਹੁਣ ਤੁਹਾਨੂੰ, ਵੀਡੀਓ ਦਿਖਾਉਂਦੇ ਆ ਵੀ ਅੱਗੇ ਕਿੱਦਾਂ ਹਨਾ, ਅਸੀਂ ਉਹਨਾਂ ਨੂੰ ਦੱਸਿਆ ਵੀ ਕਿੱਦਾਂ ਕਿਆ ਕੰਮ ਕਰਨਾ। ਤੇ ਅੱਗੇ ਦੇਖਿਓ ਜੀ। ਇੱਕ ਇਹਨਾਂ ਦਾ ਨਾ ਥੋੜ੍ਹਾ ਜਿਹਾ ਕਹਿੰਦੇ ਲਿਫਟ ਲੁਫਟ ਨਹੀਂ ਥੱਲੇ ਜਾਂਦੀ ਤੀ, ਫਾਲੇ ਥੱਲੇ ਨਹੀਂ ਤੇ ਜਾਂਦੇ, ਉਹ ਦੇਖਣੇ ਆ ਵੀ ਕਿਆ ਗੱਲ ਆ। 5210 4x4 ਦਿੱਤਾ ਵਾ ਆਪਾਂ ਨੇ। ਤੇ ਇੱਕ ਇਹਨਾਂ ਦੀ ਥੋੜ੍ਹੀ ਜਿਹੀ ਕੌਂਬਿੰਗ ਜਿਹੀ ਵੀ ਰਹਿੰਦੀ ਤੀ, ਉਹ installation ਜਿਹੀ ਵੀ ਰਹਿੰਦੀ, ਉਹ ਵੀ ਕਰਨ ਆਏ ਆ। ਤੇ ਇੱਕ 5210 ਆ, ਇਹਨਾਂ ਦੇ ਫਾਲੇ ਨਾ ਥੱਲੇ ਨਹੀਂ ਤੇ ਜਾਂਦੇ, ਉਹ ਦੇਖੇ ਆ ਵੀ ਕਿਆ ਚੱਕਰ ਆ। ਇੱਕ ਫਾਲੇ ਛੋਟੇ ਪਾਏ ਵੇ, ਟਰੈਕਟਰ ਵੱਡਾ, ਇਹਨੂੰ ਘੱਟੋ ਘੱਟ 13 ਜਾਂ 15 ਦੇ ਫਾਲੇ ਚਾਹੀਦੇ ਆ, 11 ਦੇ ਫਾਲੇ ਪਾਏ ਹੋਏ ਆ।
ਚੱਲ ਦੇ ਜਿਹੜਾ ਦੇ ਦੇ।
ਟਰੈਕਟਰ ਦਾ ਲੋਡ ਨਹੀਂ ਮੰਨਦਾ, ਫਾਲੇ ਛੋਟੇ ਆ ਨਾ, ਉਹਦੇ ਕਰਕੇ। ਬਾਕੀ ਊਂ ਫਾਲੇ ਲੱਗਦੇ ਤਾਂ ਸਹੀ ਆ ਭਾਜੀ। ਕਹਿੰਦੇ ਗਡਾਉਣੇ ਹੀ ਆ ਵਿੱਚ, ਵਿੱਚ ਕਹਿੰਦੇ ਥੱਲੇ ਹੀ ਲਾਉਣੇ ਆ ਨਾ, ਗਡਾਉਣੇ ਹੀ ਆ ਵਿੱਚ। ਇਹ ਤਾਂ ਹੁਣ ਮੈਨੂੰ ਫਾਲਿਆਂ ਦਾ ਹੀ ਨੁਕਸ ਲੱਗਦਾ, ਟਰੈਕਟਰ 'ਚ ਤਾਂ ਕੋਈ ਨੁਕਸ ਨਹੀਂ ਹੈਗਾ ਵੀ ਫਾਲੇ ਕਾਹਦੇ ਨਹੀਂ ਆਉਂਦੇ ਥੱਲੇ। ਬਾਕੀ ਉਹ ਲਿੰਕਾਂ ਵੀ ਇਹਨਾਂ ਨੂੰ ਮੈਂ ਕਿਹਾ ਵੀ ਲਿੰਕਾਂ ਇੱਕ ਵਾਰੀ ਹਨਾ ਥੱਲੇ ਢਿੱਲੀਆਂ ਕਰਕੇ ਦੇਖ ਲੈਣ ਜੈਕ ਜੇ। ਹਾਂ ਜੀ, ਉਹ ਦੇਖੀਏ ਕਿਆ ਗੱਲ ਹੋ ਗਈ ਹੈ। ਇਹ ਬਾਈ ਟੂ ਵੀਲ 'ਚ ਚੱਲਦਾ ਹੁਣ, 4x4 ਕੱਢਿਆ ਨਾ ਬਾਈ ਨੇ, ਕਹਿਣਾ ਫੋਰ ਵੀਲ ਕੱਢੇ ਨਾ ਤੇ ਚਲਾ ਕੇ ਦੇਖਣਾ, ਦੇਖਦੇ ਆ ਹੁਣ। ਤੇ ਗੇਅਰ ਚੇਂਜ ਕਰਕੇ ਦੇਖਦੇ ਆ ਬਾਈ ਵੀ ਕਿਹੜੇ ਗੇਅਰ 'ਚ ਵਧੀਆ ਚੱਲਦਾ। ਸਾਰੇ ਗੇਅਰ ਪਾ ਕੇ ਦੇਖਣੇ। ਸਾਡਾ ਬੰਦਾ ਬੈਠਾ ਜੀ ਉੱਪਰ ਟਰੈਕਟਰ ਚਲਾਉਣੇ ਨੂੰ।
ਬਾਈ, ਕਿਵੇਂ ਲੱਗਿਆ ਟਰੈਕਟਰ?
ਟਰੈਕਟਰ ਠੀਕ ਆ ਬਾਈ, ਓਕੇ ਆ।
ਨਾਲੇ ਬਾਈ ਕਹਿੰਦੇ ਫਾਲੇ ਕਿਆ ਲੱਗਦੇ ਨੇ ਘੱਟ ਵੱਧ।
ਬਾਈਆਂ ਨੇ ਪਿੱਛੇ ਤੇ ਕਿੱਲੀ ਦੀ ਨੀ ਤੀ ਪਾਈ ਹੋਈ ਹੈਗੀ।
ਹਾਂ।
ਪਿੰਨ ਮਤਲਬ।
ਹਾਂਜੀ, ਹਾਂਜੀ, ਹਾਂਜੀ।
ਲੱਗਦੇ ਤੇ ਟਾਇਰਾਂ ਦੇ।
ਉਹ ਅੜਦਾ ਤਾ, ਹਾਂ, ਵਿੱਚ ਫਸਦਾ ਤਾ।
ਮਾਰਦਾ ਤਾ ਚੱਕ ਕੇ ਜਾਂ ਗੁੱਡੀ ਨਾਲ ਲੱਗਦਾ ਤਾ। ਇੱਕ ਉਹ ਤੇ ਇੱਕ ਇਹ ਹਲੇ ਜੌਂਡੀਅਰ ਦੇ ਪ੍ਰੋਪਰ ਫਾਲੇ ਨਹੀਂ ਹੈਗੇ, ਜਿਹੜਾ ਆਪਾਂ ਕਹਿੰਦੇ ਆ।
ਆਹੋ, ਘੋੜੀ ਆ, ਘੋੜੀ।
ਨੀਵੀਂ ਆ।
ਆ, ਘੋੜੀ ਦਾ ਫਰਕ ਹੈਗਾ ਏ। ਕੰਟਰੋਲ ਹੀ ਨਹੀਂ ਕਰਦਾ ਉਹ, ਆਪਣੇ ਵਜਨ ਜ਼ੋਰ ਨਾਲ ਹੀ ਖਿੱਚੀ ਫਿਰਦਾ।
ਫਾਲਿਆਂ ਨੂੰ।
ਇੱਕ ਫਾਲੇ ਵੀ ਛੋਟੇ ਆ।
ਫਾਲੇ ਛੋਟੇ ਆ।
ਫਾਲੇ ਵੀ ਛੋਟੇ ਆ ਬਾਈ, ਇਹਨੂੰ ਘੱਟੋ ਘੱਟ 13 ਦੇ ਫਾਲੇ ਤਾਂ ਹੋਣੇ ਚਾਹੀਦੇ, ਉਹ ਚਾਹੀਦੇ ਆ। ਐਡਾ ਆਸਾਨ ਵਰਗਾ ਟਰੈਕਟਰ ਆ।
ਬਿਲਕੁਲ।
ਹਾਂ।
ਆ ਦੇਖ ਲਓ, ਹੁਣ ਆਪਾਂ ਨੇ ਉਹ ਸੈਂਸਰ ਵਾਲੀ ਜਗ੍ਹਾ ਪਾਤਾ, ਠੀਕ ਆ, ਪਿੰਨਾਂ ਪਾਤੀਆਂ, ਉਹੀ ਟਰੈਕਟਰ ਆ ਬਾਈ।
ਉਹੀ ਟਰੈਕਟਰ, ਹਾਂ। ਕੁਛ ਬਾਈ, ਬਾਈਆਂ ਨੇ ਪਹਿਲਾਂ ਸਵਰਾਜ ਜਾਂ ਮਹਿੰਦਰਾ ਚਲਾਇਆ, ਜੌਂਡੀਅਰ ਬਾਈ ਨੇ ਪਹਿਲੀ ਵਾਰੀ ਉਹ ਲਿਆ। ਹਾਂ, ਜੌਂਡੀਅਰ ਲਿਆ ਵੀ ਬਾਈ ਨੇ ਪਹਿਲੀ ਵਾਰੀ ਆ।
ਇਹਨਾਂ ਦੇ ਬਾਈਆਂ ਸਵਰਾਜ ਹੀ ਸੀਗਾ।
ਹਜੇ ਥੋੜਾ ਜਿਹਾ। ਹਾਂ।
ਜਿੰਨੇ ਵੀ ਆਪਾਂ ਨੇ ਉਹ ਕਰੇ ਆ।
ਹਾਂਜੀ, ਹਾਂਜੀ।
ਪਰ ਬਾਈਆਂ ਨੇ, ਉਹ ਬਾਪੂ ਜੀ ਬੈਠਾ, ਇਹਨਾਂ ਨੇ ਸਵਰਾਜ ਵਿੱਚ ਨਹੀਂ ਦਿੱਤਾ, ਆਪਣੇ ਤੌਰ ਤੇ ਇਹਨਾਂ ਨੇ ਸ਼ੌਂਕ ਨੂੰ ਜੌਂਡੀਅਰ ਲਿਆ।
ਹਾਂ, ਵੀ ਅਸੀਂ ਜੌਂਡੀਅਰ ਚਲਾ ਕੇ ਦੇਖਣਾ।
ਇਹਨਾਂ ਕੋਲ ਵੀਰੇ 585 ਦਾ ਟਰੈਕਟਰ ਮਹਿੰਦਰਾ 2000 ਮਾਡਲ।
ਠੀਕ ਆ ਜੀ।
ਆਪਾਂ ਨੇ ਉਹ ਕੱਟਿਆ ਜ਼ਰੂਰ।
ਆਹੋ, 585 ਕੱਟਿਆ ਵਿੱਚ।
ਇਹਨਾਂ ਦਾ 585 ਕੱਟਿਆ ਉਹ।
ਆਹੋ, ਕਹਿੰਦੇ
ਬਾਈਆਂ ਨੇ ਫੁੱਲ ਐਨ ਵਧੀਆ ਰੱਖਿਆ ਹੋਇਆ ਤਾ।
ਹਾਂ।
ਬਾਈਆਂ ਦਾ ਫਾਰਮ ਵੀ ਆ।
ਹਾਂ, ਇੱਧਰ ਬਾਈ ਬਾਈਆਂ ਦਾ ਗਾਇਆਂ ਦਾ ਫਾਰਮ ਵੀ ਆ।
ਗਾਈਆਂ ਦਾ ਬਾਈਆਂ ਦਾ।
ਤੇ ਬਾਈਆਂ ਦੀ ਖੇਤੀ ਵੀ ਆ।
ਖੇਤੀ ਵੀ ਆ, ਅਚਾਰ ਚੂਰ ਦਾ ਬਾਈ ਕੰਮ ਕਰਦੇ।
ਅਚਾਰ ਵੀ ਬਾਈ ਇਹਨਾਂ ਨੇ ਆਪ ਪਾਉਂਦੇ ਆ ਇਹ।
ਹਾਂ, ਕਿਰਾਇਆ ਵੀ ਕਰਦੇ ਆ, ਜਿਹਨੇ ਟੋਕੇ ਵਾਲੀ ਮਸ਼ੀਨ ਆ ਬਾਈਆਂ ਕੋਲ।
ਅੱਛਾ, ਟੋਕੇ ਵਾਲੀ ਮਸ਼ੀਨ ਵੀ ਆ।
ਬਾਈ ਜਿਹਨੇ ਮੱਕੀ ਦਾ ਅਚਾਰ ਪਾਉਣਾ, ਟੋਕਾ ਕਰਾਉਣਾ।
ਹਾਂ, ਹਾਂ।
ਵੀਰੇ ਜਾਂਦਾ ਹੁੰਦਾ।
ਠੀਕ ਆ।
ਹਾਂ।
ਤੇ ਇਹਨਾਂ ਬਾਈਆਂ ਕੋਲੇ ਜ਼ਮੀਨ ਜਮੂਨ ਹੈਗੀ, ਕਿੰਨੀ ਕੁ ਜ਼ਮੀਨ ਹੈਗੀ ਆ ਬਾਈ?
ਇਹ ਕਰਦੇ 30-35 ਕੁ ਕਿੱਲਿਆਂ ਦੀ।
30 ਕੁ ਕਿੱਲੇ ਆ, ਫਿਰ ਤਾਂ ਠੀਕ ਆ, ਟਰੈਕਟਰ ਠੀਕ ਆ 52 ਦਾ 4x4। 855 ਵੀ ਹੈਗਾ ਨਾਲ, ਹਾਂ।
855 ਦਾ ਅਚਾਰ ਵਾਲੀ ਖੇਤੀ ਨੂੰ ਇਹ ਚੱਲਦਾ।
ਅੱਛਾ, ਅਚਾਰ ਨੂੰ ਉਹੀ ਚੱਲਦਾ। ਬਾਈ, ਟੌਪ ਮਾਡਲ ਟਰੈਕਟਰ ਆ ਨਾ?
ਹਾਂ, ਟੌਪ ਮਾਡਲ ਦਿੱਤਾ ਤਾ, ਬਾਈਆਂ ਦੀ ਡਿਮਾਂਡ ਤੇ ਵੀ ਅਸੀਂ ਟੌਪ ਮਾਡਲ ਹੀ ਲੈਣਾ।
ਹਾਂ।
ਤਾਂ ਕਰਕੇ।
ਫਾਲੇ 13 ਦੇ ਹੋ ਜਾਣ ਨਾ ਕਿਤੇ, ਫਿਰ ਠੀਕ ਆ। ਫਾਲਿਆਂ ਦਾ ਜੀ ਥੋੜਾ ਜਿਹਾ ਘੋੜੀ ਘੂੜੀ ਦਾ ਵੀ ਚੱਕਰ ਆ ਨਾ, ਘੋੜੀ ਵੀ ਨੀਵੀਂ, ਹਾਂ। ਚਲੋ ਠੀਕ ਆ ਬਾਬਿਓ, ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ।
ਠੀਕ ਆ ਜੀ।
ਲਓ ਜੀ, ਆਪਾਂ ਪਹੁੰਚ ਗਏ ਹੁਣ ਏਜੰਸੀ ਮੁੜ ਕੇ, ਤੇ ਆਪਾਂ ਉਹਨਾਂ ਨੂੰ ਚਲਾ ਕੇ ਦਿਖਾਇਆ ਟਰੈਕਟਰ ਟਰੂਕਟਰ ਕਿੱਦਾਂ ਹਨਾ, ਕਿਆ ਕਰਨਾ ਬਾਈ, ਤਸੱਲੀ ਕਰਾ ਕੇ ਪੂਰੀ ਆਪਾਂ ਏਜੰਸੀ ਪਹੁੰਚ ਗਏ। ਵੀਰੇ, ਜਿਹਨੇ ਕਿਸੇ ਨੇ ਵੀ ਆਪਣਾ ਨਵਾਂ ਟਰੈਕਟਰ ਲੈਣਾ ਹੋਵੇ ਕੋਈ ਵੀ ਹਨਾ, ਆਪਣੇ ਕੋਲ ਏਜੰਸੀ 'ਚ ਤੁਹਾਨੂੰ ਮੈਂ ਨੰਬਰ ਪਾ ਦੂੰਗਾ ਜੀ, ਕਨੈਕਟ ਕਰ ਸਕਦੇ ਆ। ਤੇ ਆਪਣੇ ਕੋਲ 36 ਤੋਂ 75 HP ਦੇ ਟਰੈਕਟਰ ਮਿਲ ਜਾਣਗੇ। ਕਿਸੇ ਨੇ ਕੋਈ 5210, 50 50 D, ਕੋਈ 40 HP, 50 HP, ਕਿਸੇ ਨੇ ਕੋਈ ਵੀ ਲੈਣਾ ਹੋਵੇ ਟਰੈਕਟਰ ਤਾਂ ਬਈ ਸਾਡੇ ਨਾਲ ਸੰਪਰਕ ਕਰਨ। ਤੇ ਆਪਣੇ ਕੋਲ ਹਰੇਕ ਤਰ੍ਹਾਂ ਦਾ ਟਰੈਕਟਰ johndeere ਮਿਲ ਜੂਗਾ ਜੀ। 2 ਵੀਲ, 4 ਵੀਲ, ਸਾਰੇ tractor, AC cabin, without AC, ਜਾਣੀ ਕਿ ਸਾਰੇ ਹੈਗੇ ਆਪਣੇ ਕੋਲ ਟਰੈਕਟਰ। ਜਿਹਨੇ ਕਿਸੇ ਨੇ ਵੀ ਲੈਣਾ ਹੋਇਆ ਤਾਂ ਵੀਰ ਆ ਜਿਓ। ਤਾਂ ਮੈਂ ਤੁਹਾਨੂੰ ਨੰਬਰ ਸੈਂਡ ਕਰ ਦੂੰਗਾ ਜਾਂ ਵੀਡੀਓ ਦੇ ਥੱਲੇ ਕੈਪਸ਼ਨ 'ਚ ਲਿਖ ਦਿੰਦੇ ਆ, ਉਹ ਸਾਡੇ ਨਾਲ ਸੰਪਰਕ ਕਰ ਲੈਣ। ਧੰਨਵਾਦ ਵੀਰ ਜੀ, ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ ਵਿੱਚ।